ਹੁਣੇ-ਹੁਣੇ amritsar ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪਈ ਪੁਲਿਸ ਦੀ ਰੇਡ। ਕਮਰਿਆਂ ਦੇ ਅੰਦਰਲੇ ਸੀਨ ਦੇਖ ਪੁਲਸੀਏ ਹੋਏ ਪਾਣੀ ਪਾਣੀ। ਦਰਅਸਲ amritsar ਦੇ ਬੱਸ ਅੱਡੇ ਦੀ ਪੁਲਿਸ ਨੇ ਇੱਕ ਨਿੱਜੀ ਹੋਟਲ ਦੇ ਵਿੱਚ ਰੇਡ ਮਾਰ ਦਿੱਤੀ, ਜਿਸ ਦੌਰਾਨ ਕਈ ਕਪਲ ਮੁੰਡੇ ਕੁੜੀਆਂ ਹੋਟਲ ਦੇ ਵਿੱਚ ਮੌਜ ਮਸਤੀ ਕਰ ਰਹੇ ਸਨ। ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਪੁਲਿਸ ਦਾ ਘੇਰਾ ਪੈ ਚੁੱਕਿਆ ਤਾਂ ਫਿਰ ਇੱਕ ਦੂਜੇ ਤੋਂ ਅੱਗੇ ਹੋ ਹੋ ਭੱਜਦੇ ਦਿਖਾਈ ਦਿੱਤੇ, ਪਰ ਸਾਹਿਬ ਬਹਾਦਰ ਵੀ ਪੂਰੇ ਦਲੇਰ ਨਿਕਲੇ, ਸਾਰਿਆਂ ਨੂੰ ਮਿੰਟਾਂ ਵਿੱਚ ਕਾਬੂ ਕਰ ਲਿਆ। ਅੱਗੇ ਫਿਰ ਪੁਲਿਸ ਅਧਿਕਾਰੀ ਨੇ ਜੋ ਦੱਸਿਆ ਉਹ ਸੁਣ ਕੇ ਤੁਸੀਂ ਹੱਕੇ ਬੱਕੇ ਜ਼ਰੂਰ ਰਹਿ ਜਾਓਗੇ।
ਹੋਟਲ ਸਰ ਰੇਟ ਮੇਰੀ 15 ਅਗਸਤ ਦੇ ਸੰਬੰਧ ਵਿੱਚ ਸਪੈਸ਼ਲ ਅਫਸਰ ਨੂੰ ਹਦਾਇਤ ਆ ਵੀ ਹੋਟਲ ਵਗੈਰਾ ਚੈੱਕ ਕਰੋ, ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਤੋਂ ਨਾ ਲਗਾਉਣ। ਸਾਨੂੰ ਕੰਪਲੇਂਟ ਮਿਲੀ ਸੀ RS residency ਹੈ ਗਲੀ ਨੰਬਰ 2 ਸ਼ਰੀਫਪੁਰੇ, ਵੀ ਇਹ ਬਿਨਾਂ ਡਾਕੂਮੈਂਟ ਲਏ ਹੋਏ ਹੋਟਲ ਲਗਾਉਂਦੇ ਆ। ਤੇ ਉਹਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਰੇਡ ਕੀਤੀ ਸੀ, ਉਹ ਚੈੱਕ ਕੀਤਾ ਸੀ। ਉੱਥੇ ਦੋ ਤਿੰਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ, ਲੇਕਿਨ ਇਹਨਾਂ ਵੱਲੋਂ ਉਹਦਾ ਕੋਈ ਰਿਕਾਰਡ ਨਹੀਂ ਲਿਆ ਗਿਆ, ਨਾ ਕੋਈ ਆਧਾਰ ਕਾਰਡ ਲਿਆ ਗਿਆ, ਨਾ ਪ੍ਰੂਫ ਲਿਆ। ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕੱਦਮਾ ਦਰਜ ਕਰ ਰਹੇ ਹਾਂ। ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ। 188 IPC article 223 BNS ਹੋ ਗਿਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕਿਹਦੇ ਤੇ ਕਾਰਵਾਈ ਕੀਤੀ ਗਈ?
ਵਿਨੋਦ ਕੁਮਾਰ ਹੈ ਜੀ, ਜਿਹੜਾ ਹੋਟਲ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲੀਜ਼ ਤੇ।
ਤੇ ਸਰ, ਜਿਹੜੇ ਬੰਦੇ ਫੜੇ ਆ, ਜੇ ਲੇਡੀਜ਼ ਫੜੀਆਂ ਹੈ, ਉਹਨਾਂ ਦਾ ਕੀ ਰੋਲ ਹੈ ਵਿੱਚ?
ਨਹੀਂ, ਉਹ ਸਰ ਜਿਹੜੇ ਫੈਮਿਲੀ ਨਾਲ ਆਈ ਹੈ ਜੀ, ਕਿਸੇ ਨਾਲ ਕਪਲ ਆਇਆ, ਉਹਨਾਂ ਨੇ ਰੂਮ ਲਿਆ ਇਹਨਾਂ ਕੋਲ, ਉਹਨਾਂ ਦੇ ਘਰ ਦੇ ਬੁਲਾ ਕੇ ਵੈਰੀਫਾਈ ਉਹਨਾਂ ਦੇ ਰਹੇ ਹਾਂ, ਕਿਉਂਕਿ ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ, ਬਿਨਾਂ ਡਾਕੂਮੈਂਟ ਦੇ ਰੱਖਿਆ, ਇਹਦੇ ਖਿਲਾਫ ਇਹ ਕਾਰਵਾਈ ਕਰੇ।
ਸਰ, ਪਤਾ ਲੱਗਾ ਕਿ ਚਾਬੀ ਦੇ ਵਿੱਚ ਕੋਈ ਬੰਦੇ ਹੈਗੇ?
ਨਹੀਂ, ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੀ ਹੈ ਨਾ, ਜੋ ਕੋਈ ਕਾਰਵਾਈ ਦੇਗਾ ਡਾਕੂਮੈਂਟ ਲੈਣ ਦਾ ਇਹਦਾ ਫਰਜ਼ ਬਣਦਾ।
ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ, ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ।
ਨਹੀਂ, ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਜਿਹੜੀ ਲੜਕੀਆਂ ਵੀ ਉਹਦੇ ਮੁਤਾਬਕ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਨਹੀਂ, ਉਹ ਉੱਥੇ ਮਹੱਲੇ ਵਾਲਿਆਂ ਨੇ ਕਿਹਾ ਕਿ ਨਾਮ ਇੱਥੇ ਧੰਦਾ ਕਰਦੇ ਨੇ ਹੋਟਲ ਵਾਲੇ।
ਜਦੋਂ ਉਸ ਮਸਲੇ 'ਚ ਕੋਈ ਸਾਹਮਣੇ ਆਈ ਗੱਲ ਤਾਂ ਉਹਦੀ ਕਾਰਵਾਈ ਕੀਤੀ ਜਾਏਗੀ।
ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ, ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ?
ਪਤਾ ਲੱਗਿਆ ਕਾਫੀ ਲੰਮੇ ਸਮੇਂ ਤੋਂ ਉੱਥੇ ਇਹ ਦੇ ਵਪਾਰ ਧੰਦਾ ਚੱਲਦਾ ਹੈ।
ਇਹ ਤਾਂ ਫਿਰ ਹੋਟਲ ਦੇ ਹੀ ਵੈਰੀਫਾਈ ਕਰ ਰਹੇ ਨੇ। ਨਹੀਂ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ ਅਸੀਂ ਉਹ ਕਰ ਰਹੇ, ਉਹਨੇ ਡਾਕੂਮੈਂਟ ਨਹੀਂ ਲਾਏ, ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਰਹੇ ਹਾਂ।
ਤੇ ਇਹਨਾਂ ਦੇ ਘਰ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਬੰਦੇ ਫੜੇ ਆ ਜਾਂ ਕੁੜੀਆਂ ਫੜੀਆਂ ਹੋਣ?
ਫੜਿਆ ਸਿਰਫ ਕਦਗਿੱਲ ਦਾ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ, ਉਹ ਕਦਗਿੱਲ ਤਰਨਤਾਰਨ ਦਾ ਰਹਿਣ ਵਾਲਾ ਵਾ, ਉਹਦੇ ਖਿਲਾਫ ਵੀ ਮੁਕੱਦਮਾ ਦਰਜ ਕਰ ਰਹੇ।
ਉਹ ਜਿਹੜੀ ਕੁੜੀਆਂ ਤੁਸੀਂ ਲੈ ਕੇ, ਇੱਕ ਮਿੰਟ, ਇੱਕ ਮਿੰਟ, ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ, ਸਾਡੇ ਕੋਲ ਵੀਡੀਓ ਹੈਗੀ ਹੈ, ਜਿਹੜੇ ਮੁੰਡੇ ਵੀ ਲੈ ਕੇ ਆਏ ਹੋ, ਉਹ ਕਿੱਥੋਂ ਦੇ ਰਹਿਣ ਵਾਲੇ?
ਜਿਹੜੇ ਮੁੰਡੇ ਕੁੜੀਆਂ ਫੜੇ ਗਏ ਨੇ, ਉਹ ਕਿੰਨੇ ਆ?
ਉਹ ਸਰ ਉਹਨਾਂ ਨੇ ਵੈਰੀਫਾਈ ਕਰ ਦਿੱਤਾ, ਉਹ ਆਏ ਸੀ ਹੋਟਲ ਲੈਣ, ਤੇ ਇਸ ਕਰਕੇ ਉਹਨਾਂ ਦੇ ਜਿਹੜੇ ਬਾਲਗ ਨੇ ਲੜਕੀਆਂ ਵੀ ਜਿਹੜੇ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਿਹਨਾਂ ਨੂੰ ਨਹੀਂ ਦਿੱਤੇ ਕਮਰੇ ਲਗਾ ਕੇ ਡਾਕੂਮੈਂਟ ਲਾ ਗਏ, ਉਹ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਠੀਕ ਹੈ।
ਸਰ, ਉਹ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਸਾਰੇ?
ਟੋਟਲ ਕਿੰਨੇ ਜਣੇ ਆ?
ਫਿਰ ਉਹੀ ਗੱਲ,
ਟੋਟਲ ਹੈ ਕਿੰਨੇ, ਉਹ ਦੱਸ ਦਿਓ ਨਾ
ਟੋਟਲ ਚਾਰ ਪੰਜ ਕੁ ਲੜਕੀਆਂ ਵਾਂ ਛੇ, ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ, ਕੋਈ ਉਹਨਾਂ ਨੂੰ ਸਫਾਈ ਦੀ ਕੰਮ ਕਰਦੀ ਹੈ, ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ।
ਜੀ।
ਜ਼ਿਕਰਯੋਗ ਹੈ ਕਿ ਹੋਟਲ ਮਾਲਕ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਦਿੱਤਾ, ਜਦਕਿ ਮੁੰਡੇ ਕੁੜੀਆਂ ਦੇ ਮਾਪਿਆਂ ਨੂੰ ਬੁਲਾ ਕੇ ਕਾਗਜ਼ਾਤ ਚੈੱਕ ਕਰਕੇ ਛੱਡ ਦਿੱਤਾ ਗਿਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।